ਜੀ ਵਾਹਿਗੁਰੂ ਸਾਹਿਬ ਜੀਓ। ਰੂਪਵੰਤ ਹੋਏ ਨਾਹੀ ਮੋਹੈ, ਪ੍ਰਭ ਕੀ ਜੋਤ ਸਗਲ ਘਟ ਸੋਹੈ। ਧਨਵੰਤਾ ਹੋਏ ਕਿਆ ਕੋ ਗਰਬੈ, ਜਾਂ ਸਭ ਕਿਛ ਤਿਸ ਕਾ ਦੀਆ ਦਰਬੈ। ਅਤਿ ਸੂਰਾ ਜੇ ਕੋ ਕਹਾਵੈ, ਪ੍ਰਭ ਕੀ ਕਲਾ ਬਿਨਾ ਕਹਾ ਧਾਵੈ। ਜੇ ਕੋ ਹੋਏ ਬਹਿ ਦਾਤਾਰ, ਤਿਸ ਦੇਨਹਾਰ ਜਾਣੈ ਗਾਵਾਰ। ਜਿਸ ਗੁਰ ਪ੍ਰਸਾਦ ਤੂਟੈ ਹਉ ਰੋਗ, ਨਾਨਕ ਸੋ ਜਨ ਸਦਾ ਅਰੋਗ। ਜਿਸ ਗੁਰ ਪ੍ਰਸਾਦ ਤੂਟੈ ਹਉ ਰੋਗ, ਨਾਨਕ ਸੋ ਜਨ ਸਦਾ ਅਰੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਅੰਦਰ ਜੁੜ ਬੈਠੇ ਗੁਰੂ ਪਿਆਰ ਵਾਲੇ ਗੁਰੂ ਸਵਾਰੇ ਸਤਸੰਗੀ ਜਨੋ, ਇਹ ਪਾਵਨ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ 15ਵੀਂ ਅਸ਼ਟਪਦੀ ਦੀ ਇਹ ਦੂਸਰੀ ਪੌੜੀ ਹੈ। ਪਾਠ ਆਪਾਂ ਸੰਗਤੀ ਰੂਪ ਉਚਾਰਨ ਕੀਤਾ ਹੈ। ਇਸ ਪਾਵਨ ਬਚਨਾਂ ਨੂੰ ਅੱਜ ਆਪਾਂ ਸਮਝਣ ਦਾ, ਵਿਚਾਰਨ ਦਾ ਯਤਨ ਕਰਾਂਗੇ। ਰੂਪਵੰਤ ਹੋਏ ਨਾਹੀ ਮੋਹੈ। ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਨੇ, ਰੂਪਵੰਤ ਹੋਣਾ ਸੰਸਾਰ ਵਿੱਚ ਗੁਰਮੁਖੋ ਇੱਕ ਗੁਣ ਮੰਨਿਆ ਜਾਂਦਾ ਹੈ। ਰੂਪਵੰਤ ਦਾ ਅਰਥ ਹੁੰਦਾ ਰੂਪ ਵਾਲਾ, ਸੋਹਣੇ ਸਰੂਪ ਵਾਲਾ, ਸੋਹਣੇ ਰੂਪ ਵਾਲਾ। ਔਰ ਹਰ ਇੱਕ ਮਨੁੱਖ ਇਹ ਚਾਹੁੰਦਾ ਹੈ ਕਿ ਉਹਦਾ ਸਰੂਪ, ਉਹਦਾ ਰੂਪ ਸੋਹਣਾ ਹੋਵੇ, ਔਰ ਹੋਣਾ ਵੀ ਚਾਹੀਦਾ ਹੈ।
ਪਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਨਾਲ ਇਹ ਗੱਲ ਚੇਤਾ ਰੱਖੀਂ, ਨਾਹੀ ਮੋਹੈ। ਨਾਹੀ ਮੋਹੈ ਦਾ ਅਰਥ ਜੋ ਪ੍ਰੋਫੈਸਰ ਸਾਹਿਬ ਸਿੰਘ ਨੇ ਕੀਤੇ ਨੇ, ਕਹਿੰਦੇ ਮੋਹੈ ਨਾਹੀ ਉਲਟ ਕਰਕੇ ਨਾ ਇਹਦਾ, ਨਾਹੀ ਮੋਹੇ ਦਾ ਅਰਥ ਹੈ ਮਾਣ ਨਾ ਕਰੀਂ। ਮੋਹੈ ਨਾਹੀ, ਮਾਣ ਨਾ ਕਰੀਂ, ਮੋਹਿਆ ਨਾ ਜਾਈਂ। ਰੂਪਵੰਤ ਹੋਣਾ ਇੱਕ ਗੁਣ ਹੈ ਬਹੁਤ ਵੱਡਾ। ਜਦੋਂ ਅਸੀਂ ਗੁਰੂ ਅਰਜਨ ਸਾਹਿਬ ਦੇ ਪਿਛਲੇ ਬਚਨ ਪੜ੍ਹਦੇ ਹਾਂ, ਇੱਕ ਤਾਂ ਬਚਨ ਆਉਂਦਾ ਹੈ ਗੁਰੂ ਪਾਤਸ਼ਾਹ ਜੀ ਦਾ, ਜਿਹ ਪ੍ਰਸਾਦ ਤੇਰਾ ਸੁੰਦਰ ਰੂਪ। ਆਉਂਦਾ ਨਾ? ਇੱਕ ਵਾਰ ਬੋਲੋ, ਜਿਹ ਪ੍ਰਸਾਦ ਤੇਰਾ ਸੁੰਦਰ ਰੂਪ। ਜਿਹਦੀ ਕਿਰਪਾ ਨਾਲ ਤੈਨੂੰ ਸੋਹਣਾ ਰੂਪ ਮਿਲਿਆ ਹੋਇਆ, ਸੁੰਦਰ ਰੂਪ, ਸੁੰਦਰ ਸਰੂਪ ਮਿਲਿਆ ਹੋਇਆ ਤੈਨੂੰ। ਕਰਨਾ ਕੀ ਹੈ? ਸੋ ਪ੍ਰਭ ਸਿਮਰੋ ਸਦਾ ਅਨੂਪ। ਜੇ ਤੈਨੂੰ ਸੋਹਣਾ ਸਰੂਪ ਮਿਲਿਆ ਨਾ ਇਦਾਂ, ਤੇ ਆਪਣੇ ਆਪ ਤੇ ਹੰਕਾਰ ਨਾ ਕਰੀਂ, ਕਿਉਂਕਿ ਚੇਤਾ ਰੱਖੀਂ, ਆਪਣੇ ਤਾਕਤ ਦੇ ਨਾਲ, ਆਪਣੀ ਜ਼ੋਰ ਦੇ ਨਾਲ ਤੂੰ ਕੱਪੜੇ ਸੋਹਣੇ ਪਾ ਸਕਦਾ ਹੈ, ਤੂੰ ਸੋਹਣੀਆਂ ਚੀਜ਼ਾਂ ਦੇ ਨਾਲ ਇਸ਼ਨਾਨ ਕਰ ਸਕਦਾ ਹੈ, ਪਰ ਆਪਣੇ ਯਤਨ, ਆਪਣੀ ਤਾਕਤ ਨਾਲ ਤੂੰ ਆਪਣੇ ਸਰੂਪ ਨੂੰ ਸੋਹਣਾ ਨਹੀਂ ਬਣਾ ਸਕਦਾ। ਹੈ ਨਾ ਇਦਾਂ? ਇਹ ਸੁੰਦਰ ਸਰੂਪ ਉਸ ਪਰਮਾਤਮਾ ਦੀ ਕਿਰਪਾ ਨਾਲ ਮਿਲਦਾ ਹੈ। ਇਸ ਕਰਕੇ ਸੋ ਪ੍ਰਭ ਸਿਮਰੋ ਸਦਾ ਅਨੂਪ। ਅਨੂਪ ਦਾ ਕੀ ਅਰਥ ਹੈ? ਜਿਹਦੀ ਸੁੰਦਰਤਾ ਬਿਆਨ ਹੀ ਨਹੀਂ ਹੋ ਸਕਦੀ, ਅਨੂਪ ਹੈ, ਉਪਮਾ ਤੋਂ ਪਰੇ ਹੈ। ਜੇ ਤੈਨੂੰ ਇੰਨਾ ਸੋਹਣਾ ਬਣਾਇਆ ਪਰਮਾਤਮਾ ਨੇ, ਤੇ ਉਹ ਪਰਮਾਤਮਾ ਕਿੰਨਾ ਸੋਹਣਾ ਹੋਵੇਗਾ। ਤੇ ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਉਹ ਤੇ ਏਡਾ ਸੋਹਣਾ ਵੀ ਅਨੂਪ ਹੀ ਆ, ਉਹਦੀ ਤੇ ਉਪਮਾ ਹੋ ਹੀ ਨਹੀਂ ਸਕਦੀ। ਇਸ ਕਰਕੇ ਪਾਤਸ਼ਾਹ ਕਹਿੰਦੇ, ਭਾਈ ਜੇ ਪਰਮਾਤਮਾ ਨੇ ਤੈਨੂੰ ਰੂਪਵੰਤ ਬਣਾਇਆ ਤੇ ਨਾਹੀ ਮੋਹੈ, ਇਸ ਗੱਲ ਦੇ ਉੱਤੇ ਮਾਣ ਨਾ ਕਰਿਆ ਕਰ, ਉਸ ਵਾਹਿਗੁਰੂ ਦਾ ਧੰਨਵਾਦ ਕਰਿਆ ਕਰ, ਸ਼ੁਕਰਾਨਾ ਕਰਿਆ ਕਰ। ਇੱਕ ਦੋ ਬਚਨ ਆਪਾਂ ਬਾਣੀ ਚੋਂ ਵਿਚਾਰ ਲਈਏ। ਕਬੀਰ ਗਰਬ ਨਾ ਕੀਜੀਐ ਚਾਮ ਲਪੇਟੇ ਹਾਡ। ਸਰੀਰ ਨੂੰ ਦੇਖ ਕੇ ਮਾਣ ਨਾ ਕਰਿਆ ਕਰ। ਇਹ ਤਾਂ ਹੱਡੀਆਂ ਦੇ ਉੱਤੇ ਚੰਮ ਲਪੇਟਿਆ ਹੋਇਆ ਹੈ।
ਹੱਡੀਆਂ ਦੇ ਉੱਤੇ ਚੰਮ ਲਪੇਟਿਆ ਹੋਇਆ ਹੈ, ਕਿਸੇ ਦੇ ਕਿਸੇ ਰੰਗ ਦਾ ਲਪੇਟਿਆ, ਕਿਸੇ ਤੇ ਕਿਸੇ ਰੰਗ ਦਾ ਲਪੇਟਿਆ। ਹੈਵਰ ਉੱਪਰ ਛਤਰ ਧਰਤੀ ਫੁਨ ਧਰਨੀ ਗਾਡ। ਇਸ ਕਰਕੇ ਭਾਵੇਂ ਹਾਥੀ ਘੋੜਿਆਂ ਦੀਆਂ ਸਵਾਰੀਆਂ ਕਰਨ ਵਾਲੇ ਨੇ, ਗੁਰੂ ਪਾਤਸ਼ਾਹ ਕਹਿੰਦੇ ਇੱਕ ਨਾ ਇੱਕ ਦਿਨ ਉਹਨਾਂ ਦਾ ਇਹ ਸੁੰਦਰ ਸਰੂਪ ਧਰਤੀ ਦੇ ਵਿੱਚ ਜਾ ਕੇ ਗੱਡਿਆ ਜਾਂਦਾ ਹੈ। ਕਿੰਨਾ ਹੀ ਸੋਹਣਾ ਹੋਵੇ ਕੋਈ। ਕਬੀਰ ਗਰਬ ਨਾ ਕੀਜੀਐ ਰੰਕ ਨਾ ਹੱਸੀਐ ਕੋਏ, ਅਜੋ ਸੁਨਾਉ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ। ਕਬੀਰ ਗਰਬ ਨਾ ਕੀਜੀਐ ਦੇਹੀ ਦੇਖ ਸੁਰੰਗ। ਸੁਰੰਗ ਕੀ ਹੁੰਦਾ? ਸੋਹਣੇ ਰੰਗਾਂ ਵਾਲੀ ਜੇ ਦਿੱਤੀ ਹੈ ਪ੍ਰਮਾਤਮਾ ਨੇ। ਦੇਹੀ ਦੇਖ ਸੁਰੰਗ, ਆਜ ਕਾਲ ਤਜ ਜਾਹੇਂਗੇ ਜਿਉ ਕਾਂਚਰੀ ਭੁਅੰਗ। ਜਿਵੇਂ ਸੱਪ ਕੁੰਜ ਲਾਹ ਕੇ ਅੱਗੇ ਚਲਾ ਜਾਂਦਾ ਹੈ, ਪਾਤਸ਼ਾਹ ਕਹਿੰਦੇ ਤੂੰ ਵੀ ਇਸ ਸਰੀਰ ਰੂਪੀ ਸੋਹਣੀ ਕੁੰਜ ਨੂੰ ਇੱਥੇ ਛੱਡ ਕੇ ਅੱਗੇ ਨੂੰ ਚਲੇ ਜਾਣਾ। ਇਸ ਕਰਕੇ ਇਹਦਾ ਮਾਣ ਨਹੀਂ ਹੈ, ਇਹਦਾ ਸ਼ੁਕਰਾਨਾ ਕਰ, ਇਹਦਾ ਧੰਨਵਾਦ ਕਰ। ਹੁੰਦਾ ਸੀ ਨਾ ਗੁਰਮੁਖੋ, ਉਹ ਰਾਜੇ ਦੇ ਦਰਬਾਰ ਵਿੱਚ ਆਇਆ ਨਾ ਪੰਡਤ ਅਸ਼ਟਾਵਕਰ ਆਇਆ ਜਦੋਂ, ਤੇ ਅਸ਼ਟਾਵਕਰ ਇਦਾਂ ਦਾ ਸੀ ਵੀ ਸੀ ਤਾਂ ਵਿਦਵਾਨ ਪੰਡਤ ਇਦਾਂ, ਤੇ ਉਹ ਤੁਰਦਾ ਇਸ ਤਰੀਕੇ ਨਾਲ ਸੀ ਵੀ ਸਰੀਰ ਉਹਦਾ ਇੰਨਾ ਕੁ ਬੇਢੱਬਾ ਸੀ ਨਾ, ਇਦਾਂ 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 ਟੱਬਾ ਜਿਹਾ ਸਰੀਰ ਸੀ ਉਹਦਾ, ਵੀ ਦੇਖਦਾ ਇੱਧਰ ਨੂੰ ਸੀ, ਲੱਗਦਾ ਇੱਧਰ ਨੂੰ ਸੀ, ਪੈਰ ਇੱਧਰ ਨੂੰ ਪੜਦਾ ਸੀ, ਵਿੰਗਾ ਇੱਧਰ ਜਿਹਨੂੰ ਹੋ ਜਾਂਦਾ ਸੀ, ਇਦਾਂ ਬੜਾ ਬੇਢੰਗਾ ਜਿਹਾ ਸਰੀਰ ਸੀ ਉਹਦਾ। ਤੇ ਇਦਾਂ ਰਾਜੇ ਨੇ ਬੁਲਾਇਆ ਵੀ ਅੱਜ ਨਾ ਮੇਰੇ ਦਰਬਾਰ ਵਿੱਚ ਪੰਡਤਾਂ ਦੀ ਜਿਹੜੀ ਹੈ ਨਾ ਉਹ ਚਰਚਾ ਗੋਸ਼ਟੀ ਹੈ, ਵੱਡੇ ਵੱਡੇ ਪੰਡਤ ਬੁਲਾਏ। ਅਖੀਰ ਤੇ ਆਇਆ ਉਹ। ਜਦੋਂ ਅਖੀਰ ਤੇ ਆਇਆ, ਦਰਬਾਰ ਵਿੱਚ ਇਦਾਂ ਪ੍ਰਵੇਸ਼ ਕੀਤਾ ਤੇ ਸਾਰੇ ਹੱਸੇ ਉਹਨੂੰ ਤੁਰਦਿਆਂ ਵੇਖ ਕੇ, ਇਦਾਂ ਉਹਦੇ ਸਰੀਰ ਨੂੰ ਦੇਖ ਕੇ ਸਾਰੇ ਹੱਸੇ। ਉਹ ਬਹਿ ਗਿਆ ਤਖਤ ਦੇ ਉੱਤੇ, ਆਪਣੀ ਕੁਰਸੀ ਤੇ, ਆਸਣ ਤੇ। ਕਹਿਣ ਲੱਗਾ, ਰਾਜਨ, ਮੈਂ ਤੇਰੀ ਗੋਸ਼ਟੀ ਵਿੱਚ ਆਇਆ ਸੀ ਵੀ ਤੂੰ ਪੰਡਤ ਬੁਲਾਏ ਹੋਣਗੇ, ਬ੍ਰਾਹਮਣ ਬੁਲਾਏ ਹੋਣਗੇ, ਇੱਥੇ ਚਮਿਆਰ ਬੈਠੇ ਆ ਸਾਰੇ, ਇੱਥੇ ਸਾਰੇ ਚਮਿਆਰ ਬੈਠੇ ਆ। ਮੈਂ ਇਸ ਕਰਕੇ ਆਇਆ ਸੀ ਵੀ ਬ੍ਰਾਹਮਣ ਪੰਡਤ ਬੈਠੇ ਹੋਣਗੇ, ਗੋਸ਼ਟੀ ਕਰਾਂਗਾ। ਰਾਜਾ ਕਹਿੰਦਾ ਵੀ ਇਹ ਸਾਰੇ ਬ੍ਰਾਹਮਣ ਹੀ ਐ। ਉਹ ਕਹਿੰਦਾ, ਬ੍ਰਾਹਮਣ ਹੁੰਦੇ ਨਾ ਮੇਰੇ ਅੰਦਰ ਦੇ ਬ੍ਰਹਮ ਨੂੰ ਦੇਖਦੇ। ਨੁਕਤਾ ਬੜੇ ਧਿਆਨ ਨਾਲ ਸਮਝੋ। ਜੇ ਇਹ ਬ੍ਰਾਹਮਣ ਹੁੰਦੇ, ਇਹ ਮੇਰੇ ਅੰਦਰ ਦੇ ਬੈਠੇ ਬ੍ਰਹਮ ਨੂੰ ਦੇਖਦੇ, ਇਹ ਮੇਰੇ ਚੰਮ ਨੂੰ ਦੇਖ ਕੇ ਹੱਸੇ ਆ, ਇਹ ਚਮਿਆਰ ਹੈ।
ਜਿਹਦੀ ਸੁਰਤ ਚੰਮ ਤੇ ਖੜ੍ਹੀ ਹੈ ਨਾ, ਜਿਹਦੀ, ਅਰਥ ਕੀ ਬਣਿਆ, ਜਿਹਦੀ ਸੁਰਤ ਚੰਮ ਦੇ ਉੱਪਰ ਹੀ ਖੜ੍ਹੀ ਹੈ, ਵੀ ਚੰਗੇ ਮਾੜੇ ਦੀ ਪਹਿਚਾਣ ਚੰਮ ਤੋਂ, ਅਮੀਰ ਗਰੀਬ ਦੀ ਪਹਿਚਾਣ ਚੰਮ ਤੋਂ, ਜਿਹਨੂੰ ਕੇਵਲ ਚੰਮ ਦੀ ਪਹਿਚਾਣ ਹੈ, ਇਦਾਂ ਪਾਤਸ਼ਾਹ ਕਹਿੰਦੇ ਅਸਲ ਵਿੱਚ ਉਹੀ ਚਮਿਆਰ ਹੈ। ਇਹ ਤਾਂ ਚਮਿਆਰ ਬਿਠਾਏ ਆ ਤੂੰ ਸਾਰੇ। ਆਹੀ ਗੁਰੂ ਅਰਜਨ ਸਾਹਿਬ ਨੇ ਕਿਹਾ। ਪਾਤਸ਼ਾਹ ਕਹਿੰਦੇ, ਰੂਪਵੰਤ ਹੋਏ ਨਾਹੀ ਮੋਹੈ। ਰੂਪਵੰਤ ਹੋ ਕੇ ਕਦੇ ਵੀ ਮਾਣ ਨਾ ਕਰੀਂ, ਪ੍ਰਭ ਕੀ ਜੋਤ ਸਗਲ ਘਟ ਸੋਹੈ। ਕਿਉਂਕਿ ਪਰਮਾਤਮਾ ਦੀ ਜੋਤ ਕੱਲੇ ਤੇਰੇ ਵਿੱਚ ਨਹੀਂ, ਸਾਰਿਆਂ ਦੇ ਵਿੱਚ ਵਿਰਾਜਦੀ ਹੈ। ਸਗਲ ਘਟ, ਘਟ ਕੀ ਹੁੰਦਾ? ਸਰੀਰ। ਜੇ ਤੇਰੀ ਚਮੜੀ ਪਰਮਾਤਮਾ ਨੇ ਰੂਪਵੰਤ ਬਣਾ ਦਿੱਤੀ ਹੈ ਤੇ ਮਾਣ ਨਾ ਕਰੀਂ, ਪਰਮਾਤਮਾ ਭਾਈ ਉਹਨਾਂ ਵਿੱਚ ਵੀ ਬੈਠਾ ਹੈ ਜਿਨ੍ਹਾਂ ਨੂੰ ਤੂੰ ਪਸੰਦ ਨਹੀਂ ਕਰਦਾ, ਉਹਨਾਂ ਵਿੱਚ ਵੀ ਓਨਾ ਹੀ ਬੈਠਾ ਹੈ। ਦੇਖਣਾ ਹੈ, ਚੰਗੇ ਤੇ ਮਾੜੇ ਦੀ ਪਹਿਚਾਣ ਉਹਦੀ ਜੋਤ ਤੋਂ ਕਰ। ਜਾਣੋ ਜੋਤ ਨਾ ਪੁੱਛੋ ਜਾਤੀ, ਅੱਗੇ ਜਾਤ ਨਾ ਹੇ। ਪਾਤਸ਼ਾਹ ਨੇ ਕਿਹਾ, ਅੰਦਰ ਦੀ ਜੋਤ ਨੂੰ ਜਾਣ। ਜਦੋਂ ਅੰਦਰ ਦੀ ਜੋਤ ਵੇਖੇਂਗਾ ਨਾ, ਫਿਰ ਤੈਨੂੰ ਸਾਰੇ ਪਿਆਰੇ ਲੱਗਣਗੇ। ਰੂਪਵੰਤ ਹੋਏ ਨਾਹੀ ਮੋਹੈ। ਉਹ ਜਿਵੇਂ ਗੁਰਮੁਖੋ ਬਨਾਰਸ ਦੀ ਧਰਤੀ ਤੇ ਸੀ ਨਾ, ਉਹ ਮਜ਼ਾਕ ਕਰਦੀ ਸੀ ਇਦਾਂ, ਵੇਸਵਾ ਤੁਰੀ ਜਾਂਦੀ, ਸ਼ਾਇਦ ਆਪਾਂ ਵਿਚਾਰੀ ਸੀ ਕਰੀ ਗੱਲ। ਉਹ ਸਾਧੂ ਸਵੇਰੇ ਸਵੇਰੇ ਗੰਗਾ ਇਸ਼ਨਾਨ ਕਰੇ ਤੇ ਵੇਸਵਾ ਕੁੱਤਾ ਘੁਮਾਉਣ ਵਾਸਤੇ, ਸੈਰ ਕਰਨ ਵਾਸਤੇ ਜਾਵੇ ਇਦਾਂ। ਤੇ ਉਹ ਲੰਮਾ ਦਾੜ੍ਹਾ ਸਾਧੂ ਦਾ, ਤੇ ਮਜ਼ਾਕ ਕਰਦੀ ਹੈ, ਸਾਧੂ, ਸਾਈਂ ਬਾਬਾ, ਤੇਰੀ ਦਾੜ੍ਹੀ ਦੇ ਉੱਤੇ ਵੀ ਵਾਲ ਤੇ ਮੇਰੇ ਕੁੱਤੇ ਦੀ ਪੂਛ ਦੇ ਵੀ ਵਾਲ ਨੇ, ਇੰਜ ਦੱਸ ਵੀ ਤੇਰੀ ਦਾੜ੍ਹੀ ਸੋਹਣੀ ਕਿ ਮੇਰੇ ਕੁੱਤੇ ਦੀ ਪੂਛ? ਇੰਜ ਕਰਦੀ ਸੀ ਨਾ ਮਜ਼ਾਕ। ਉਹ ਗੁੱਸਾ ਨਹੀਂ ਸੀ ਮੰਨਦਾ ਇਦਾਂ, ਕਹਿੰਦਾ, ਧੀਏ, ਵਕਤ ਆਉਣ ਦੇ ਜਵਾਬ ਦਿਆਂਗਾ। ਅੱਛਾ, ਵਕਤ ਗੁਜ਼ਰਦਾ ਗਿਆ, ਸਾਧੂ ਵੀ ਬਜ਼ੁਰਗ ਬਿਲਕੁਲ ਅਖੀਰਲੇ ਵੇਲੇ ਤੇ ਪਹੁੰਚ ਗਿਆ, ਵੇਸਵਾ ਸੀ ਉਹ ਵੀ ਬਜ਼ੁਰਗ ਹੋ ਗਈ। ਮਰਨ ਲੱਗਿਆ ਤੇ ਆਪਣੇ ਚੇਲੇ ਨੂੰ ਆਵਾਜ਼ ਮਾਰ ਕਹਿੰਦਾ, ਭੱਜ ਕੇ ਬੁਲਾ ਕੇ ਲਿਆ। ਭੱਜ ਕੇ ਗਿਆ, ਉਹ ਬਜ਼ੁਰਗ ਹੋ ਚੁੱਕੀ ਵੇਸਵਾ ਵੀ। ਕਹਿਣ ਲੱਗਾ, ਮਾਈ, ਸਾਧੂ ਫਕੀਰ ਨੇ ਬੁਲਾਇਆ, ਮਰਨ ਵਾਲਾ ਹੈ, ਜਲਦੀ ਆ ਜਾ। ਪਹੁੰਚੀ, ਪਹੁੰਚੀ, ਥੱਲੇ ਬੈਠਾ ਸੀ ਸਾਧੂ, ਏਦਾਂ ਲੰਮਾ ਪਿਆ। ਕਹਿਣ ਲੱਗਾ, ਭਾਈ ਧੀਏ, ਤੂੰ ਆ ਗਈ ਐ, ਮੈਨੂੰ ਇਹ ਸੀ ਕਿਤੇ ਤੇਰੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਮਰ ਨਾ ਜਾਵਾਂ, ਤੇਰਾ ਜਵਾਬ ਵਿੱਚ ਹੀ ਨਾ ਰਹਿ ਜੇ। ਪੁੱਛਿਆ, ਬਾਬਾ ਕਿਹੜਾ? ਤੂੰ ਮੈਨੂੰ ਕਰਦੀ ਸੀ ਨਾ ਸਵਾਲ, ਕਰਦੀ ਸੀ ਸਵਾਲ ਵੀ ਤੇਰੇ ਕੁੱਤੇ ਦੀ ਪੂਛ ਸੋਹਣੀ ਕਿ ਮੇਰੀ ਦਾੜ੍ਹੀ ਸੋਹਣੀ? ਤੇ ਅੱਜ ਮੈਂ ਕਹਿ ਸਕਦਾ ਮੇਰੀ ਦਾੜ੍ਹੀ ਸੋਹਣੀ ਹੈ।
ਅੱਜ ਮੈਨੂੰ ਮੌਤ ਆਉਣ ਲੱਗੀ ਹੈ, ਅੱਜ ਮੈਂ ਕਹਿਣਾ ਮੇਰੀ ਦਾੜ੍ਹੀ ਸੋਹਣੀ ਹੈ। ਇੱਕਦਮ ਸੰਗ ਵੀ ਆਈ, ਸ਼ਰਮ ਵੀ ਆਈ। ਕਹਿਣ ਲੱਗੀ, ਫਕੀਰ ਸਾਈਂ, ਮੇਰੀ ਗਲਤੀ ਸੀ, ਮੈਂ ਮਜ਼ਾਕ ਕਰਦੀ ਸੀ ਉਹ ਤਾਂ, ਪਰ ਮੈਨੂੰ ਇੱਕ ਗੱਲ ਦੱਸ, ਤੂੰ ਉਸ ਪਹਿਲੇ ਦਿਨ ਹੀ ਮੈਨੂੰ ਟੋਕ ਕੇ ਕਿਉਂ ਨਹੀਂ ਕਿਹਾ ਮੇਰੀ ਦਾੜ੍ਹੀ ਸੋਹਣੀ ਹੈ? ਇਹ ਗੱਲ ਮੈਨੂੰ ਦੱਸ ਵੀ ਪਹਿਲੇ ਦਿਨ ਤੂੰ ਕਿਉਂ ਨਹੀਂ ਕਿਹਾ, ਅੱਜ ਮਰਨ ਵੇਲੇ ਕਿਉਂ ਕਹਿ ਰਿਹਾ? ਉਹ ਕਹਿਣ ਲੱਗਾ, ਧੀਏ, ਦਾੜ੍ਹੀਆਂ ਸੋਹਣੀਆਂ ਕੇਵਲ ਬਾਹਰ ਦੇ ਸਰੂਪ ਨਾਲ ਨਹੀਂ ਹੁੰਦੀਆਂ। ਨੁਕਤਾ ਬੜੇ ਧਿਆਨ ਨਾਲ ਸਮਝੋ। ਦਾੜ੍ਹੀਆਂ ਸੋਹਣੀਆਂ ਇਕੱਲੇ ਬਾਹਰ ਦੇ ਸਰੂਪ ਨਾਲ ਨਹੀਂ ਹੁੰਦੀਆਂ। ਬਾਬੇ ਨੇ ਬਾਣੀ 'ਚ ਵੀ ਕਿਹਾ, ਗਰੀਬਾਂ ਊਪਰ ਜੇ ਖਿੰਚੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮੈਂ ਸਾੜੀ। ਉਹ ਦਾੜ੍ਹੀ ਨੂੰ ਸਾੜ ਦੇਣਾ ਚਾਹੀਦਾ ਅੱਗ ਦੇ ਵਿੱਚ, ਜਿਹੜੀ ਗਰੀਬਾਂ ਉੱਪਰ ਜ਼ੁਲਮ ਕਰਦੀ ਹੈ। ਦਾੜ੍ਹੀ ਉਹ ਸੋਹਣੀ, ਸੇ ਦਾੜ੍ਹੀਆਂ ਸੱਚੀਆਂ ਜੇ ਗੁਰ ਚਰਨੀ ਲਗਨ। ਉਹ ਦਾੜ੍ਹੀਆਂ ਸੋਹਣੀਆਂ, ਸੱਚੀਆਂ, ਪਵਿੱਤਰ, ਜਿਹੜੀਆਂ ਗੁਰੂ ਚਰਨਾਂ ਨਾਲ ਲੱਗ ਕੇ ਬੈਠਦੀਆਂ ਨੇ। ਭਾਵ ਕਿ ਜਿਹੜੇ ਗੁਰੂ ਚਰਨਾਂ ਨਾਲ ਲੱਗ ਕੇ ਬੈਠਦੇ ਨੇ, ਉਹਨਾਂ ਦੇ ਸਰੂਪ ਸੋਹਣੇ ਨੇ, ਉਹ ਸੋਹਣੇ ਨੇ। ਅਰਥ ਇਹ ਬਣਿਆ ਗੁਰਮੁਖ। ਤੋ ਕਹਿਣ ਲੱਗੇ ਫਕੀਰ ਸਾਈਂ, ਇਹ ਦੱਸ ਵੀ ਇਹ ਪਹਿਲੇ ਦਿਨ ਕਿਉਂ ਨਹੀਂ ਮੈਨੂੰ ਤੂੰ ਕਿਹਾ? ਕਹਿਣ ਲੱਗਾ, ਅਜੇ ਉਮਰ ਬਾਕੀ ਸੀ, ਉਮਰ ਬਾਕੀ ਸੀ, ਇਹ ਜ਼ਿੰਦਗੀ ਤਿਲਕਣ ਬਾਜੀ ਹੈ। ਜੇ ਮੈਂ ਤੈਨੂੰ ਉਸ ਦਿਨ ਕਹਿ ਦਿੰਦਾ ਨਾ ਮੈਂ ਸੋਹਣਾ, ਮੇਰਾ ਸਰੂਪ ਸੋਹਣਾ, ਤੇ ਕੀ ਪਤਾ ਸੀ, ਜ਼ਿੰਦਗੀ ਦਾ ਕੋਈ ਪਤਾ ਨਹੀਂ, ਚਲਦਿਆਂ ਚਲਦਿਆਂ ਕਦੋਂ ਤਿਲਕ ਜਾਵਾਂ, ਪੁੰਨੀ ਅਖਵਾਉਂਦਿਆਂ ਅਖਵਾਉਂਦਿਆਂ ਕਦੋਂ ਕੋਈ ਪਾਪ ਕਰ ਬੈਠਾਂ, ਸੰਸਾਰ ਨੂੰ ਦੇਖਦਿਆਂ ਦੇਖਦਿਆਂ ਕਦੋਂ ਅੱਖਾਂ ਮੈਲੀਆਂ ਹੋ ਜਾਣ, ਕੋਈ ਪਤਾ ਨਹੀਂ ਸੀ। ਇਸ ਕਰਕੇ ਉਸ ਦਿਨ ਨਹੀਂ ਮੈਂ ਕਿਹਾ, ਇਹ ਤਿਲਕਣ ਬਾਜੀ ਹੈ, ਇੱਥੇ ਕੋਈ ਪਤਾ ਨਹੀਂ, ਇੱਥੇ ਬਚਪਨ ਸੋਹਣਾ ਵਿਚਰਦਾ ਹੈ, ਜਵਾਨੀ ਸੋਹਣੀ ਲੰਘਦੀ ਹੈ, ਕਈ ਵਾਰ ਬੁਢੇਪੇ ਵੇਲੇ ਕਲੰਕ ਲੱਗ ਜਾਂਦਾ ਹੈ। ਗੁਰਮੁਖੋ, ਪਤਾ ਹੀ ਕੋਈ ਨਹੀਂ, ਇਹ ਤਾਂ ਰੱਬ ਦੇ ਘਰ ਦੀ ਰਜ਼ਾ ਹੈ। ਤੇ ਅੱਜ ਮੈਂ ਬਿਨਾਂ ਕਲੰਕ ਤੋਂ ਜਾ ਰਿਹਾ ਹਾਂ। ਜਿੱਦਾਂ ਦਾ ਰੱਬ ਨੇ ਮੈਨੂੰ ਭੇਜਿਆ ਸੀ ਨਾ, ਚਿੱਟਾ ਸੋਹਣਾ ਹੰਸ ਵਰਗਾ, ਉਦਾਂ ਹੀ ਵਾਪਸ ਮੈਂ ਜਾ ਰਿਹਾ। ਅੱਜ ਮੈਂ ਕਹਿ ਸਕਦਾ ਮੇਰੀ ਦਾੜ੍ਹੀ ਸੋਹਣੀ ਹੈ। ਕਿਉਂ? ਹੁਣ ਮੌਤ ਕਿਨਾਰੇ ਪਹੁੰਚ ਚੁੱਕੇ ਹਾਂ, ਹੁਣ ਮੈਨੂੰ ਡਰ ਨਹੀਂ ਹੈ ਕੋਈ ਤਿਲਕਣ ਦਾ। ਤੋ ਗੁਰੂ ਪਾਤਸ਼ਾਹ ਨੇ ਕਿਹਾ, ਰੂਪਵੰਤ ਹੋਏ, ਰੂਪਵੰਤ ਹੋ ਕੇ ਨਾਹੀ ਮੋਹੈ, ਮਾਣ ਨਾ ਕਰੀਂ, ਪ੍ਰਭ ਕੀ ਜੋਤ ਸਗਲ ਘਟ ਸੋਹੈ। ਉਹ ਵਾਹਿਗੁਰੂ ਦੀ ਜੋਤ ਭਾਈ ਸਾਰਿਆਂ ਦੇ ਵਿੱਚ ਇੱਕੋ ਜਿਹੀ ਹੀ ਸ਼ੋਭ ਰਹੀ ਹੈ। ਧਨਵੰਤਾ ਹੋਏ, ਅਮੀਰ ਹੋ ਕੇ, ਕਿਆ ਕੋ ਗਰਬੈ, ਕੀ ਗਰਬ ਕਰਦਾ ਹੈ? ਜੇ ਰੱਬ ਨੇ ਤੈਨੂੰ ਚਾਰ ਟਕੇ ਦਿੱਤੇ ਐ ਤਾਂ ਕੀ ਮਾਣ ਕਰਦਾ ਹੈ? ਜਾਂ ਸਭ ਕਿਛ ਤਿਸ ਕਾ ਦੀਆ ਦਰਬੈ, ਧੰਨਵਾਦ ਕਰ ਉਹਦਾ ਜਿਹਨੇ ਤੈਨੂੰ ਇਹ ਦਾਤਾਂ ਦਿੱਤੀਆਂ ਹੋਈਆਂ ਨੇ। ਜਾਂ ਸਭ ਕਿਛ ਤਿਸ ਕਾ ਦੀਆ ਦਰਬੈ, ਇਹ ਤਾਂ ਸਭ ਕੁਝ ਉਸ ਪਰਮਾਤਮਾ ਦੀ ਦਿੱਤੀ ਹੋਈ ਦਰਬ ਹੈ, ਦੌਲਤ ਹੈ।
ਤੇਰਾ ਕੀ ਹੈ? ਜਦੋਂ ਮਰਜ਼ੀ ਦੇ ਸਕਦਾ ਹੈ, ਜਦੋਂ ਮਰਜ਼ੀ ਲੈ ਸਕਦਾ। ਦਿੱਤਾ ਹੀ ਹੈ ਤੈਨੂੰ। ਜੇ ਤੈਨੂੰ ਦਿੱਤੀ ਹੈ ਤੇ ਸ਼ੁਕਰਾਨਾ ਕਰ, ਇਹਦਾ ਮਾਣ ਨਾ ਕਰੀਂ। ਅਤ ਸੂਰਾ ਜੇ ਕੋ ਕਹਾਵੈ, ਜੇ ਕੋਈ ਆਪਣੇ ਆਪ ਨੂੰ ਅਤ ਸੂਰਾ, ਅਤ ਦਾ ਬਹਾਦਰ ਅਖਵਾਉਂਦਾ, ਸੂਰਮਾ ਅਖਵਾਉਂਦਾ ਵੀ ਮੇਰੇ ਵਰਗਾ ਯੋਧਾ ਕੋਈ ਨਹੀਂ ਹੈ, ਬਹਾਦਰ ਕੋਈ ਨਹੀਂ ਹੈ। ਅਤ ਸੂਰਾ ਜੇ ਕੋ ਕਹਾਵੈ, ਪ੍ਰਭ ਕੀ ਕਲਾ ਬਿਨਾ ਕਹ ਧਾਵੈ। ਕਹ ਧਾਵੇ ਦਾ ਅਰਥ ਕਿੱਥੇ ਭੱਜ ਲੇਗਾ। ਧਾਵੈ ਹੁੰਦਾ ਦੌੜਨਾ, ਭੱਜਣਾ। ਭਾਈ, ਪ੍ਰਭੂ ਦੀ ਦਿੱਤੀ ਕਲਾ ਤੋਂ ਬਿਨਾ, ਵਾਹਿਗੁਰੂ ਦੀ ਦਿੱਤੀ ਸ਼ਕਤੀ ਤੋਂ ਬਿਨਾ ਕੀ ਕੋਈ ਕਿੱਥੇ ਭੱਜ ਲੇਗਾ, ਕੀ ਕੋਈ ਬਹਾਦਰੀ ਦਿਖਾ ਲੇਗਾ, ਕੀ ਕੋਈ ਜੰਗ ਲੜ ਲੇਗਾ? ਜੰਗ ਲੜਦਾ ਪਿਆ, ਬਹਾਦਰੀ ਦਿਖਾਉਂਦਾ ਪਿਆ, ਸੂਰਮਾ ਹੋ ਕੇ ਬੈਠਾ, ਜੇ ਤੇਰੇ ਅੰਦਰ ਪ੍ਰਮਾਤਮਾ ਨੇ ਉਹਦੀ ਕਲਾ, ਆਪਣੀ ਕਲਾ ਰੱਖੀ ਹੋਈ ਹੈ। ਪ੍ਰਭ ਕੀ ਕਲਾ ਬਿਨਾ ਕਹ ਧਾਵੈ, ਕੀ ਕਰ ਲੇਗਾ ਪ੍ਰਭੂ ਦੀ ਕਲਾ ਤੋਂ ਬਿਨਾ ਤੂੰ? ਭਾਵ ਜੇ ਸੂਰਮਾ ਹੈ ਤੇ ਪ੍ਰਮਾਤਮਾ ਨੇ ਤੇਰੇ ਅੰਦਰ ਬਲ ਬਖਸ਼ਿਆ, ਸ਼ਕਤੀ ਬਖਸ਼ੀ ਹੈ, ਤਾਕਤ ਬਖਸ਼ੀ ਹੈ, ਤਾਂ ਹੈ ਗੁਰਮੁਖੋ। ਜੇ ਕੋ ਹੋਏ ਬਹੈ ਦਾਤਾਰ, ਜੇ ਕੋਈ ਵੱਡਾ ਦਾਤਾ ਬਣ ਕੇ ਬੈਠਾ ਹੈ। ਦਾਤਾਰ ਕੀ ਹੁੰਦਾ? ਦਾਤਾ ਬਣ ਕੇ ਬੈਠਾ ਹੈ, ਦੇਣ ਵਾਲਾ ਬਣ ਕੇ ਬੈਠਾ ਹੈ। ਜੇ ਕੋ ਹੋਏ ਬਹੈ, ਜੇ ਕੋਈ ਹੋ ਕੇ ਬੈਠਾ ਹੈ, ਬਣ ਕੇ ਬੈਠਾ ਹੈ ਦਾਤਾ, ਤਿਸ ਦੇਨਹਾਰ ਜਾਣੈ ਗਾਵਾਰ। ਐ ਗਵਾਰ, ਐ ਮੂਰਖਾ, ਉਸ ਦੇਣ ਵਾਲੇ ਪਰਮਾਤਮਾ ਨੂੰ ਜਾਣ, ਆਪਣੇ ਆਪ ਨੂੰ ਦਾਤਾ ਨਾ ਮੰਨ। ਤਿਸ ਦੇਨਹਾਰ ਜਾਣੈ, ਉਸ ਦੇਣ ਵਾਲੇ ਦਾਤੇ ਨੂੰ ਜਾਣ, ਉਹਨੂੰ ਪਹਿਚਾਣ। ਗਵਾਰ, ਐ ਮੂਰਖ, ਆਪਣੇ ਆਪ ਨੂੰ ਰੱਬ ਨਾ ਸਮਝ, ਆਪਣੇ ਆਪ ਨੂੰ ਦਾਤਾ ਨਾ ਬਣਾ। ਦੇਨਹਾਰ ਕੋਈ ਔਰ ਹੈ, ਭੇਜਤ ਹੈ ਦਿਨ ਰੈਣ, ਲੋਕ ਭਰਮ ਮੁਝ ਪੇ ਕਰੇ, ਤਾਂ ਤੇ ਨੀਚੇ ਨੈਣ। ਮੈਨੂੰ ਦਾਤਾ ਸਮਝਦੇ ਆ ਲੋਕ। ਅਮੀਰ ਖੁਸਰੋ ਕਹਿੰਦਾ ਸੀ, ਮੈਨੂੰ ਸ਼ਰਮ ਆਉਂਦੀ ਹੈ ਕਿਉਂਕਿ ਭੇਜਣ ਵਾਲਾ ਕੋਈ ਹੋਰ ਹੈ, ਲੋਕ ਮੈਨੂੰ ਕਹਿ ਰਹੇ ਹੈ। ਬਸ ਆਹੀ ਹੈ ਗੁਰਮੁਖੋ। ਗੁਰੂ ਪਾਤਸ਼ਾਹ ਕਹਿੰਦੇ, ਧੰਨਵਾਦ ਕਰਿਆ ਕਰ ਉਹਦਾ, ਤੈਨੂੰ ਤੇਰੇ ਹੱਥਾਂ ਰਾਹੀਂ ਪ੍ਰਮਾਤਮਾ ਕਿਸੇ ਨੂੰ ਦੇ ਰਿਹਾ ਹੈ। ਹੱਥ ਹੀ ਹੁੰਦੇ ਨੇ ਗੁਰਮੁਖੋ ਸਾਡੇ ਤਾਂ, ਸਾਡੇ ਹੱਥ ਹੀ ਹੁੰਦੇ ਨੇ ਇਕੱਲੇ, ਜਰੀਆ ਹੀ ਸਾਡਾ ਹੁੰਦਾ ਹੈ। ਧੰਨਵਾਦ ਕਰੀਏ, ਪਰਮਾਤਮਾ ਨੇ ਮੇਰੇ ਹੱਥਾਂ ਨੂੰ ਦੇਣ ਵਾਲਾ ਬਣਾ ਦਿੱਤਾ। ਜੇ ਕਿਤੇ ਦੇ ਰਹੇ ਆ ਨਾ ਕਿਸੇ ਨੂੰ, ਵੰਡ ਰਹੇ ਆ, ਤੇ ਸ਼ੁਕਰਾਨਾ ਕੀ ਕਰੀਏ? ਮੇਰੇ ਹੱਥਾਂ ਨੂੰ ਪਰਮਾਤਮਾ ਨੇ ਦੇਣ ਵਾਲਾ ਬਣਾ ਦਿੱਤਾ, ਇਹਨਾਂ ਹੱਥਾਂ ਨੂੰ ਮੰਗਣ ਵਾਲਾ ਵੀ ਬਣਾ ਸਕਦਾ ਸੀ।
ਮੇਰੇ ਕਟੋਰੇ ਨੂੰ ਭਰਿਆ ਤੇ ਮੈਂ ਦੂਜਿਆਂ ਨੂੰ ਦੇ ਰਿਹਾ, ਇਹ ਮੇਰਾ ਕਟੋਰਾ ਖਾਲੀ ਹੋ ਸਕਦਾ ਸੀ ਇਦਾਂ। ਕਿਹਾ ਨਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ, ਨਦਰ ਉਪੱਠੀ, ਬੋਲੋ, ਨਦਰ ਉਪੱਠੀ ਜੇ ਕਰੈ ਸੁਲਤਾਨਾ ਘਾਹ ਕਰਾਏਂਦਾ। ਸੁਲਤਾਨਾਂ ਨੂੰ, ਵੱਡੇ ਵੱਡੇ ਬਾਦਸ਼ਾਹ ਨੂੰ ਵੀ ਘਾਹ ਚੁਗਣ ਲਾ ਸਕਦਾ ਹੈ ਪਰਮਾਤਮਾ। ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਹ ਕਰਾਏਂਦਾ, ਦਰ ਮੰਗਣ ਭਿੱਖ ਨਾ ਪਾਏਂਦਾ। ਜੇ ਮੰਗਤਾ ਵੀ ਹੈ ਨਾ, ਮੰਗਤਾ ਲੋਕਾਂ ਦੇ ਦਰ ਤੇ ਜਾ ਕੇ ਮੰਗਦਾ, ਤਾਂ ਵੀ ਉਲਾਂਭਾ ਨਾ ਦੇ, ਤਾਂ ਵੀ ਨਾ ਉਲਾਂਭਾ ਦੇਈਂ। ਪੁੱਛਿਆ ਕਿਉਂ? ਕਹਿਣ ਲੱਗੇ, ਜੇ ਤੇਰੇ ਭਾਂਡੇ 'ਚ ਖੈਰ ਵੀ ਪੈ ਰਹੀ ਹੈ ਨਾ, ਤੇ ਉਹਦੀ ਕਿਰਪਾ ਦੇ ਨਾਲ ਪੈ ਰਹੀ ਹੈ, ਨਹੀਂ ਤੇ ਦਰ ਦੇ ਉੱਤੇ ਮੰਗਤਿਆਂ ਉਹਦੀ ਕਿਰਪਾ ਨਾ ਹੋਵੇ ਤੇ ਖੈਰ ਵੀ ਨਹੀਂ ਪੈਂਦੀ। ਖੈਰ ਵੀ ਤਾਂ ਪੈ ਰਹੀ ਹੈ ਜੇ ਉਹਦੀ ਕਿਰਪਾ ਹੈ। ਦਰ ਮੰਗਣ ਭਿੱਖ ਨਾ ਪਾਏਂਦਾ, ਨਦਰ ਉਪੱਠੀ ਹੋ ਜਾਏ ਤਾਂ। ਜੇ ਕੋ ਹੋਏ ਬਹੈ ਦਾਤਾਰ, ਤਿਸ ਦੇਨਹਾਰ ਜਾਣੈ ਗਾਵਾਰ। ਜਿਸ ਗੁਰ ਪ੍ਰਸਾਦ ਟੂਟੈ ਹਉ ਰੋਗ। ਜਿਸ ਦਾ ਗੁਰੂ ਦੀ ਕਿਰਪਾ ਦੇ ਨਾਲ ਹਉਮੈ ਦਾ ਰੋਗ ਟੁੱਟ ਜਾਏ, ਖਤਮ ਹੋ ਜਾਏ। ਇੱਕ ਬੇਨਤੀ ਬੜੇ ਧਿਆਨ ਨਾਲ ਸਮਝੋ। ਇੱਕ ਬਚਨ ਆਉਂਦਾ ਗੁਰਮੁਖੋ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ, ਗੁਰੂ ਅਰਜਨ ਸਾਹਿਬ ਦਾ, ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਗੁਰੂ ਪਾਤਸ਼ਾਹ ਕਹਿੰਦੇ, ਜਿਹੜੇ ਪਾਸੇ ਨਜ਼ਰ ਮਾਰਦੇ ਆ, ਹਰ ਕੋਈ ਰੋਗੀ ਦਿਖ ਰਿਹਾ ਹੈ। ਇੱਕੋ ਹੀ ਹੈ ਕੇਵਲ ਰੋਗ ਤੋਂ ਰਹਿਤ। ਅਰੋਗ ਕੌਣ ਹੈ? ਸਤਿਗੁਰੂ ਪਾਤਸ਼ਾਹ। ਗੁਰੂ ਹੀ ਅਰੋਗ ਹੈ। ਪੁੱਛਿਆ, ਕੱਲੇ ਇਨਸਾਨ ਹੀ ਨਹੀਂ, ਕੱਲੇ ਮਨੁੱਖ ਹੀ ਨਹੀਂ, ਜਿੰਨੀ ਸੰਸਾਰ ਤੇ ਪ੍ਰਮਾਤਮਾ ਨੇ ਸ੍ਰਿਸ਼ਟੀ ਸਾਜੀ ਹੈ, ਹਰ ਇੱਕ ਨੂੰ ਕੋਈ ਨਾ ਕੋਈ ਰੋਗ ਲੱਗਿਆ ਹੋਇਆ। ਪਰ ਨਾਲ ਕਿਹਾ, ਕਹਿਣ ਲੱਗੇ, ਇੱਕ ਰੋਗ ਐਸਾ ਜਿਹੜਾ ਇਨਸਾਨ ਨੂੰ ਹੀ ਬਖਸ਼ਿਆ ਹੈ। ਹਉਮੈ ਰੋਗ ਮਾਨੁਖ ਕੋ ਦੀਨਾ, ਕਾਮ ਰੋਗ ਮੈਗਲ ਬਸ ਲੀਨਾ। ਹਾਥੀ ਨੂੰ ਕਾਮੀ ਬਣਾ ਦਿੱਤਾ, ਰੋਗ ਭਰ ਦਿੱਤਾ ਅੰਦਰ ਕਾਮ ਦਾ, ਬੜਾ ਕਾਮੀ ਹੈ। ਕਾਲ ਬੂਤ ਕੀ ਹਸਤਨੀ ਬਣ ਮਨ ਬਉਰਾ ਰੇ, ਚਲਤ ਰਚਿਓ ਜਗਦੀਸ਼। ਕਾਗਜ਼ ਦੀ ਹਥਨੀ ਦੇਖ ਕੇ ਉਧਰ ਨੂੰ ਭੱਜ ਪੈਂਦਾ, ਡਿੱਗ ਪੈਂਦਾ ਖੂਹ ਦੇ ਵਿੱਚ। ਇੰਨਾ ਇੰਨਾ ਪਰਬਲ ਹੈ ਉਹਦੇ ਅੰਦਰ ਵਾਸ਼ਨਾ। ਪਤੰਗਾ ਪਾਤ ਕਹਿਣ ਲੱਗੇ, ਪਤੰਗੇ ਨੂੰ ਉਸ ਪਰਮੇਸ਼ਰ ਨੇ, ਵਾਹਿਗੁਰੂ ਨੇ ਅੱਖਾਂ ਦਾ ਰੋਗ ਦੇ ਦਿੱਤਾ। ਪਤੰਗਾ ਚਾਨਣ ਦੇਖਦਾ, ਉਧਰ ਨੂੰ ਭੱਜ ਪੈਂਦਾ, ਨਾਲੇ ਪਤਾ ਵੀ ਸੜ ਜਾਣਾ ਦੀਵੇ ਦੀ ਲਾਟ ਉੱਪਰ।
ਹਿਰਨ ਨੂੰ ਇਦਾਂ ਨਾਦ ਸੁਣਾ ਦਿੱਤਾ, ਕੰਨਾਂ ਦਾ ਰੋਗ ਦੇ ਦਿੱਤਾ। ਇਸੇ ਤਰ੍ਹਾਂ ਮਨੁੱਖ ਨੂੰ ਹਉਮੈ ਦੇ ਦਿੱਤੀ, ਹਉਮੈ ਦਾ ਰੋਗ ਦੇ ਕੇ ਭੇਜਿਆ। ਪਰ ਨਾਲ ਇਹ ਵੀ ਕਿਹਾ ਕਿ ਹਉਮੈ ਦੀਰਘ ਰੋਗ ਹੈ ਦਾਰੂ ਭੀ ਇਸ ਨਾਏ। ਹੈ ਤਾਂ ਵੱਡਾ ਰੋਗ, ਪਰ ਇਹ ਲਾ ਇਲਾਜ ਨਹੀਂ ਹੈ। ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਸਮਾਹੇ। ਜੇ ਗੁਰੂ ਕੋਲ ਜਾ ਕੇ ਬੈਠੇ ਨਾ, ਤੇਰੇ ਅੰਦਰ ਗੁਰੂ ਦਾ ਸ਼ਬਦ ਸਮਾ ਜਾਏ, ਇਹ ਹਉਮੈ ਦਾ ਰੋਗ ਠੀਕ ਹੋ ਸਕਦਾ ਹੈ। ਹਉਮੈ ਕੀ ਹੁੰਦਾ? ਮੈਂ ਮੈਂ ਕਰਨਾ। ਇੱਕ ਇਹੀ ਹੈ ਨਾ, ਹਰ ਗੱਲ ਉੱਤੇ ਮੈਂ ਮੈਂ ਕਰਨਾ, ਤੂੰ ਤੂੰ ਕਰਨਾ ਹੀ ਗੁਰਮੁਖੋ ਸਿੱਖ ਦੀ ਨਿਸ਼ਾਨੀ ਹੈ। ਮੈਂ ਮੈਂ ਕਰਨਾ ਹਉਮੈ ਦੀ ਨਿਸ਼ਾਨੀ ਹੈ। ਤੋ ਪਾਤਸ਼ਾਹ ਕਹਿੰਦੇ, ਜਿਸ ਗੁਰ ਪ੍ਰਸਾਦ ਟੂਟੈ ਹਉ ਰੋਗ, ਜਿਸ ਦੀ ਕਿਰਪਾ ਦੇ ਨਾਲ ਇਹ ਹਉਮੈ ਦਾ ਰੋਗ ਟੁੱਟਦਾ ਹੈ। ਨਾਨਕ ਸੋ ਜਨ ਸਦਾ ਅਰੋਗ। ਹੇ ਨਾਨਕ, ਉਹ ਜਨ, ਉਹ ਬੰਦਗੀ ਕਰਨ ਵਾਲਾ ਸਦਾ ਅਰੋਗੀ ਹੈ, ਰੋਗ ਰਹਿਤ ਹੈ। ਕੌਣ ਰੋਗ ਰਹਿਤ? ਗੁਰੂ ਦੀ ਕਿਰਪਾ।